ਦੇਖੋ,
ਇਹ ਆ ਗਿਆ ਵਿਚਾਰਾ ਭਟਕ ਗਿਆ ਜਦੋਂ ਹਨਾ।
ਬਾਂਦਰ ਭੜਕਿਆ ਹੋਇਆ ਸਰਦਾਰ ਰਾਜਦੇਵ ਸਿੰਘ ਖ਼ਾਲਸਾ ਸਾਬਕਾ ਮੈਂਬਰ ਪਾਰਲੀਮੈਂਟ ਦੀ ਕੋਠੀ ਦੇ ਵਿੱਚ ਫਿਰਦਾ ਹੋਇਆ।
ਉਹਦਾ ਐ ਵੀ ਨਹੀਂ ਪਤਾ ਬਾਂਦਰ ਦੁਸਹਿਰੇ ਵਾਲੇ ਦਿਨ ਹਨੂਮਾਨ ਹਨੂਮਾਨ ਆਏ ਦੁਸਹਿਰੇ ਵਾਲੇ ਦਿਨ ਆ ਜਾਂਦੇ, ਜਿਨ੍ਹਾਂ ਦੇ ਘਰੇ ਆ ਜਾਏ ਨਾ, ਬਾਹਲਾ ਪੁੰਨ ਹੁੰਦਾ ਉਹਨਾਂ ਨੂੰ। ਖਾਣ ਨੂੰ ਇਹਨਾਂ ਨੂੰ ਤਾਂ ਪਰੌਂਠਾ ਖਾ। ਚਾਚਾ ਖੜ ਜਾ, ਭੱਜ ਨਾ ਜਾਵੇ, ਇਹਨੂੰ ਪਰੌਂਠਾ ਪਾਉਂਦੇ ਆ। ਮਾਰੇ ਵੀ ਨਾ, ਕਈ ਵਾਰ ਮਾਰਦਾ ਹੈ ਤੇ ਚਪੇੜ ਦੋ ਚਪੇੜ ਨਾ। ਜਦ ਤੂੰ ਇੱਥੇ ਛੱਡ ਦੇ, ਲੱਗ ਗਿਆ ਕਿ ਇੱਥੇ ਆ।
ਆ ਬੈਠਾ। ਦੇਖੋ, ਪਰੌਠੇ ਖਾਏ,
ਆ ਲੈ ਪੁੱਤ। ਜੈ ਹਨੂਮਾਨ।
ਪਰੌਠਾ ਖਾਂਦਾ ਹੋਇਆ ਵਿਚਾਰਾ ਭੁੱਖਾ ਸੀਗਾ।
ਦੁਸਹਿਰੇ ਵਾਲੇ ਦਿਨ ਆਇਆ ਹਨੂਮਾਨ ਸਾਡਾ।
ਦੁਸਹਿਰੇ ਦੇ ਵਾਲੇ ਦਿਨ ਹਨੂਮਾਨ ਘਰੇ ਪ੍ਰਗਟੇ। ਇਹਨੂੰ ਦੁੱਧ ਵੀ ਪਿਆ ਦੇ ਲੈ ਕੇ। ਉਹ ਖਾਂਦਾ ਨਹੀਂ ਇਹ,
ਨੂਨ ਮਿਰਚਾਂ ਵਾਲਾ।
ਨੂਣ ਮਿਰਚਾਂ ਵਾਲਾ ਨਹੀਂ ਖਾਂਦਾ ਇਹ।
ਕੁੜੀਏ, ਕਿੱਧਰ ਮਰ ਗਈ? ਕੌਲੀ ਚ ਦੁੱਧ ਲਿਆਈ ਪਾ ਕੇ, ਕੌਲੀ ਚ ਦੁੱਧ ਪਾ ਕੇ ਲਿਆਈ।
ਉਹ ਦੁੱਧ ਲਿਆ ਦੇ ਪਾ ਕੇ, ਦੁੱਧ ਪੀ ਲੂਗਾ।
ਪਾਣੀ ਪਾ ਕੇ ਨਾ ਕੱਚੀ ਲੱਸੀ ਜੀ ਕਰ ਦੇ। ਕੀ ਹੈ ਉਹ? ਉਹਨਾਂ ਨੂੰ ਭਾਜੂਗਾ ਉਹ।
ਭੁੱਖਾ ਵਿਚਾਰਾ ਪੱਤੇ ਖਾਂਦਾ।
ਮੰਨ ਕੇ ਆ ਜਾ।
ਉਹਨੂੰ ਭੁੱਖ ਲੱਗੀ ਆ ਵਿਚਾਰੇ ਨੂੰ। ਦੁੱਧ ਪਾ ਦੇ ਇਹਨੂੰ।
ਹਨੂਮਾਨ
ਉਰੇ ਆ ਪੁੱਤ, ਚੱਪਲਾਂ ਤਾਂ ਪਾਈਆਂ ਨੀ ਤੂੰ। ਚੱਪਲਾਂ ਤਾਂ ਪਾਈਆਂ ਨੀ ਗੀਆਂ।
ਮੋੜਦਾ ਉਹ ਨਹੀਂ ਕਰਦਾ। ਉਹਦੇ
ਕੀ ਸਵਾਦ ਲੱਗਦਾ, ਸਵਾਦ ਨਹੀਂ ਲੱਗਿਆ ਥੋੜਾ ਦੁੱਧ ਚ ਪਾਣੀ।
ਦੁੱਧ ਵੀ ਸਵਾਦ ਨਹੀਂ ਲੱਗਿਆ ਵਿਚਾਰੇ ਨੂੰ।
ਉਹ ਕੱਖ ਜੇ ਖਾਈ ਜਾਂਦਾ।
ਕੀ ਕਹਿੰਦਾ ਥੋੜਾ ਦੁੱਧ ਚ ਪਾਣੀ ਫਾੜੇ ਦੇ ਚੱਪਲਾਂ ਤਾਂ ਪਾਈਆਂ ਹੋਈਆਂ।
ਫਲ ਫਰੂਟ ਹੈ ਨਹੀਂ,
ਕੁਛ ਪਚ ਨਾ ਜਾਵੇ ਫਿਰ।
ਫਲ ਫਰੂਟ ਹੈ ਨਹੀਂ, ਇਹਨੂੰ ਫਲ ਫਰੂਟ ਪਾ ਦਿੰਦੇ ਵਿਚਾਰੇ ਨੂੰ।
ਇਹ ਦੁੱਧ ਵੀ ਨਹੀਂ ਪੀਂਦਾ, ਰੋਟੀ ਵੀ ਨਹੀਂ ਖਾਂਦਾ।
ਦੁੱਧ ਪੀ ਲਓ ਜੀ।
ਮਾਸੀ।
ਕੋਲੇ ਵਗ ਜਾ, ਤੇਰੀ ਜੂਆਂ ਫੜ ਦੂ ਇਹ।
ਥੱਪੜ ਮਾਰੂ ਮੂੰਹ ਤੇ ਮੇਰੇ ਘੁਮਾ ਕੇ।
ਇਹਨੇ ਦੇਖ ਲਿਆ ਜੱਪ ਨੇ। ਹਾਂ ਪਾਪਾ, ਉਹਦੇ
ਜੱਪ ਤੂੰ ਦੇਖਿਆ ਸੀ ਪੁੱਤ ਬਾਂਦਰ ਕਿੱਥੇ ਫਿਰਦਾ ਸੀ ਇਹ?
ਇਹ ਇੱਧਰੋਂ ਹੀ ਆਇਆ ਆਪਣੀ ਗੱਡੀ ਕੋਲੋਂ, ਉਧਰ ਨੂੰ ਗਿਆ, ਉਧਰੋਂ ਇੱਧਰ ਨੂੰ ਫੇਰ ਆ ਗਿਆ।
ਉਧਰ ਗਿਆ ਸੀਗਾ। ਚੱਲ ਸਤਿ ਸ੍ਰੀ ਅਕਾਲ ਬੁਲਾ ਦੇ ਬਾਂਦਰ ਨੂੰ, ਸਤਿ ਸ੍ਰੀ ਅਕਾਲ ਬੁਲਾ, ਬੁਲਾਓ ਸਤਿ ਸ੍ਰੀ ਅਕਾਲ।
ਚੱਲ ਐ ਨਹੀਂ ਕਰ ਦਿੰਦਾ ਪੁੱਤ।
ਕਾਂਬਲੇ ਜਵਾਕ ਨਹੀਂ ਹੁੰਦੇ, ਸਤਿ ਸ੍ਰੀ ਅਕਾਲ ਬੁਲਾਓ, ਬੁਲਾ ਦੋ।
ਕਾ।
ਚੱਲ ਉਨਕਾ ਦੁੱਧ ਪੀ ਲਾ, ਪਿੱਛੇ ਹਟ ਜਾਓ, ਖੌਰਾ ਦੁੱਧ ਪੀ ਲੈ ਮਗਰੋਂ। ਕਮੈਂਟ ਤੇ ਸ਼ੇਅਰ ਕਰਕੇ ਦੱਸੋ ਵੀ ਦੁੱਧ ਬਾਂਦਰ ਪੀਊਗਾ ਨਹੀਂ ਪੀਊਗਾ? ਨਹੀਂ ਪੀਊਗਾ। ਚਲਾ ਗਿਆ ਘੁੱਟ ਭਰ ਕੇ ਇੱਕ, ਉਹ ਬਹਿ ਗਿਆ। ਪੱਤੇ ਵਧੀਆ ਲੱਗਦੇ ਆ ਉਹਨੂੰ। ਦੇਖ ਦੰਦੀ ਵੱਢਣ ਨੂੰ ਆਉਂਦਾ ਗਾ ਜੇ ਕੋਲ ਜਾਂਦੇ ਆ ਇਹਦੇ। ਨਾ ਤਾਂ ਪਰੌਠਾ ਖਾਧਾ ਇਹਨੇ, ਨਾ ਹੀ ਪੀਤਾ ਦੁੱਧ। ਅਮਰੂਦ ਤੋੜ ਕੇ ਦੇਣ ਲੱਗਿਆ, ਦੰਦੀ ਵੱਢਣ ਆ ਗਿਆ ਮੈਨੂੰ। ਚੜ੍ਹ ਗਿਆ ਕੋਠੇ ਤੇ, ਵਗ ਗਿਆ। ਇਹ ਹੁਣ ਹੋਰ ਕਿਤੇ ਜਾਊ। ਉਹ ਚੜ੍ਹ ਗਿਆ, ਦੇਖੋ ਗਿਆ ਕੋਠੇ ਤੇ। ਉਹ ਹੋ ਗਿਆ ਕੋਠੇ ਤੇ, ਦੇਖੋ ਬਹਿ ਗਿਆ ਕੋਠੇ ਤੇ ਜਾ ਕੇ, ਦੂਜੇ ਕੋਠੇ ਤੇ ਬਹਿ ਗਿਆ ਜਾ ਕੇ। ਹੁਣ ਜਾਣ ਦੀ ਤਿਆਰੀ ਚ ਉੱਪਰ ਨੂੰ।
ਨਾ ਤਾਂ ਦੁੱਧ ਪੀਤਾ, ਨਾ ਖਾਧੇ ਪਰੌਂਠੇ। ਅਮਰੂਦ ਤੋੜ ਕੇ ਦੇਣ ਲੱਗਿਆ, ਝਟੱਪ ਮੇਰੇ ਦੇ ਮਾਰੀ, ਹੱਥ ਮੇਰਾ ਫੜਨ ਲੱਗ ਗਿਆ। ਦੇਖੋ ਖੜਾ ਹੋਇਆ ਬਾਂਦਰ। ਚਲੋ, ਚਲਾ ਗਿਆ।